ਰਾਤ ਦੀ ਨੀਂਦ ਮਨੁੱਖ ਦਾ ਸਭ ਤੋਂ ਪਵਿੱਤਰ ਸਮਾਂ ਹੋਇਆ ਕਰਦਾ ਹੈ ਦਿਨ ਦੇ 24 ਘੰਟਿਆਂ ਚੋਂ। ਪਰ ਜਦੋਂ ਇਸ ਸਮੇਂ ਸਾਡੇ ਸਰੀਰ ਜਾਂ ਮਨ ਨੂੰ ਕੋਈ ਅਦ੍ਰਿਸ਼ਟ ਛਾਇਆ ਛੂਹ ਲਵੇ ਤਾਂ ਬ੍ਰਹਮੰਡ ਦੇ ਸੁਭਾਵਿਕ ਨਿਯਮ ਹਿੱਲ ਜਾਂਦੇ ਆ। ਮੈਂ ਡਾਕਟਰ 13 ਕੌਰ ਲੈ ਕੇ ਆਈ ਹਾਂ ਇੱਕ ਦੁਰਲੱਭ ਵਿਸ਼ਾ, ਜਦੋਂ ਤੁਹਾਡੇ ਨਾਲ ਰਾਤ ਦੇ ਸਨਾਟੇ 'ਚ ਪੈਰਾਨੋਰਮਲ ਐਕਟੀਵਿਟੀ ਵਾਪਰਦੀ ਹੈ। ਇਹਨੂੰ ਹਲਕੇ 'ਚ ਹਰਗਿਜ਼ ਨਾ ਲੈਣਾ, ਕਿਉਂਕਿ ਤੁਹਾਡੇ ਲਈ ਇਸ ਪੈਰਾਨੋਰਮਲ ਐਕਟੀਵਿਟੀ ਨੂੰ ਅਣਗੌਲਿਆਂ ਕਰਨਾ ਖਤਰਨਾਕ ਹੋ ਸਕਦਾ ਹੈ। ਸੁਣ ਰਹੇ ਹੋ ਨਾ ਮੇਰੀ ਗੱਲ ਧਿਆਨ ਨਾਲ? ਅੰਤ ਤੱਕ ਮੇਰੇ ਨਾਲ ਬਣੇ ਰਹਿਣਾ, ਕਿਉਂਕਿ ਮੈਂ ਤੁਹਾਨੂੰ ਰੇਅਰ ਉਪਾਅ ਵੀ ਦੇਣੇ ਆ ਜੋ ਇੰਨੇ ਡਰਾਵਣੇ ਸਮੇਂ 'ਚ ਤੁਹਾਡੀ ਸੁਰੱਖਿਆ ਢਾਲ ਬਣਨਗੇ। ਕੀ ਤੁਸੀਂ ਅੱਧੀ ਰਾਤ ਨੂੰ ਅਚਾਨਕ ਜਾਗ ਜਾਂਦੇ ਹੋ? ਕੀ ਤੁਹਾਨੂੰ ਕਦੇ ਮਹਿਸੂਸ ਹੋਇਆ ਕਿ ਕੋਈ ਕਮਰੇ 'ਚ ਆ ਪਰ ਦਿਖਾਈ ਨਹੀਂ ਦਿੰਦਾ? ਤੁਹਾਡਾ ਸੌਣ ਦਾ ਸਮਾਂ ਅਸਲ 'ਚ ਸਭ ਤੋਂ ਕਮਜ਼ੋਰ ਸਮਾਂ ਹੈ। ਅੱਜ ਮੈਂ ਉਸ ਰਾਜ ਤੋਂ ਪਰਦਾ ਚੁੱਕਣ ਲੱਗੀ ਹਾਂ ਕਿ ਕਿਹੜੀਆਂ ਜੋਤਸ਼ੀ ਸਥਿਤੀਆਂ ਦੇ ਕਾਰਨ ਨਕਾਰਾਤਮਕ ਛਾਇਆ ਤੁਹਾਡੇ ਸਰੀਰ 'ਤੇ ਅਟੈਕ ਕਰਦੀ ਹੈ, ਰਾਤ ਨੂੰ ਹਮਲਾ ਕਰਦੀ ਹੈ। ਮੇਰੇ ਕੋਲ ਬਹੁਤ ਸਾਰੇ ਕਾਰਨ ਸੀਗੇ, ਪਰ ਮੈਂ ਦੋ ਚੱਕੇ ਆ ਵਿੱਚੋਂ ਜੋ ਤੁਹਾਡੇ ਨਾਲ ਸ਼ੇਅਰ ਕਰਨੇ ਆ। ਜੇਕਰ ਤੁਹਾਨੂੰ ਇਹ ਦੋ ਮੁੱਖ ਸੰਕੇਤ ਮਹਿਸੂਸ ਹੁੰਦੇ ਆ ਕਿ ਡਾਕਟਰ 13 ਕੌਰ ਜੋ ਦੱਸ ਰਹੀ ਹੈ ਇਹ ਰਲਦੇ ਆ ਸਾਡੇ ਨਾਲ, ਤਾਂ ਇਸ ਵੀਡੀਓ ਨੂੰ ਤੁਰੰਤ ਦੇਖ ਲੈਣਾ ਤੇ ਇਹਦਾ ਹੱਲ ਅੱਜ ਹੀ ਕਰੋਗੇ ਤੁਸੀਂ। ਵਾਅਦਾ ਕਰੋ ਮੇਰੇ ਨਾਲ, ਡਿਲੇ ਨਹੀਂ ਕਰੀਦਾ। ਇਹ ਚੀਜ਼ਾਂ ਬਹੁਤ ਮਾੜੀਆਂ ਹੁੰਦੀਆਂ। ਓਪਰੀ ਕਸਰ ਤੇ ਓਪਰੀ ਛਾਇਆ 'ਚ ਬਹੁਤ ਜ਼ਿਆਦਾ ਫਰਕ ਹੈ। ਓਪਰੀ ਕਸਰ ਦੀ ਮੈਂ ਵੀਡੀਓ ਬਣਾਈ ਹੋਈ ਹੈ ਕਿ ਕਿਹੜੀਆਂ ਕਮਜ਼ੋਰੀਆਂ ਕਰਕੇ, ਕਿਹੜੇ ਗ੍ਰਹਿਾਂ ਕਰਕੇ ਕਿਹੜਿਆਂ ਨੂੰ ਛੇਤੀ ਛੇਤੀ ਓਪਰੀ ਕਸਰ ਹੋ ਜਾਂਦੀ ਹੈ। ਪਰ ਅੱਜ ਤਾਂ ਮੈਂ ਗੱਲ ਕਰਨ ਲੱਗੀ ਹਾਂ ਪੈਰਾਨੋਰਮਲ ਐਕਟੀਵਿਟੀ, ਪ੍ਰੇਤ ਛਾਇਆ, ਭੂਤ ਬਾਧਾ ਦੀ। ਕਾਰਨ ਦੱਸਣ ਲੱਗੀ ਹਾਂ। ਸਾਡੇ ਸ਼ਾਸਤਰ ਦੱਸਦੇ ਆ ਕਿ ਜਦੋਂ ਅਸ਼ਟਮ ਭਾਵ, ਜਿਹੜਾ ਕਿ ਰਹੱਸ, ਲੁਕੀਆਂ ਚੀਜ਼ਾਂ ਜਾਂ ਅਚਾਨਕ ਘਟਨਾਵਾਂ ਦਾ ਘਰ ਹੈ, ਜਾਂ ਫਿਰ ਦਵਾਦਸ਼ ਭਾਵ ਨੀਂਦ, ਹਸਪਤਾਲ, ਖਰਚਿਆਂ ਦਾ ਘਰ ਹੈ, ਪੀੜਤ ਹੋ ਜਾਣ ਤਾਂ ਨੈਗੇਟਿਵ ਊਰਜਾ ਦਾ ਪ੍ਰਭਾਵ ਬਹੁਤ ਵੱਧ ਜਾਂਦਾ, ਖਾਸ ਕਰਕੇ ਜਦੋਂ ਰਾਹੂ ਜਾਂ ਕੇਤੂ ਵਰਗੇ ਛਾਇਆ ਗ੍ਰਹਿ ਇਹਨਾਂ ਘਰਾਂ ਦੇ ਨਾਲ ਜੁੜਦੇ ਆ। ਇਹ ਛਾਇਆ ਅਸਲ ਵਿੱਚ ਤੁਹਾਡੇ ਕਮਜ਼ੋਰ ਮਾਨਸਿਕ ਬਲ ਦਾ ਫਾਇਦਾ ਚੁੱਕਦੀ ਆ। ਮੈਂ ਸੰਕੇਤ ਦੇਣ ਲੱਗੀ ਹਾਂ, ਪਛਾਣਿਓ ਜਰਾ। ਪਹਿਲਾ ਮੁੱਖ ਸੰਕੇਤ ਕੀ ਹੈ? ਤੁਸੀਂ ਨੋਟ ਕਰੋਗੇ ਸਰੀਰ ਦਾ ਭਾਰੀਪਣ। ਇਹਨੂੰ ਅੰਗਰੇਜ਼ੀ 'ਚ sleep paralysis ਕਹਿੰਦੇ ਆ। ਤੁਸੀਂ ਮਹਿਸੂਸ ਕਰੋਗੇ ਕਿ ਜਿਵੇਂ ਹੀ ਤੁਸੀਂ ਸੁੱਤੇ, ਵਿਦਇਨ ਫ੍ਰੈਕਸ਼ਨ ਆਫ ਸੈਕਿੰਡ ਜਾਂ ਕਿਤੇ ਵੀ ਰਾਤ ਦੇ ਸਮੇਂ ਤੁਹਾਡੀ ਛਾਤੀ ਤੇ ਕੋਈ ਵੱਡਾ ਪੱਥਰ ਰੱਖ ਦਿੱਤਾ ਗਿਆ। ਆਮ ਭਾਸ਼ਾ 'ਚ ਕਹਿੰਦੇ ਦਬਾਅ ਪੈ ਗਿਆ। ਤੁਸੀਂ ਚੀਕਾਂ ਮਾਰਦੇ ਹੋ ਕਿਸੇ ਨੂੰ, ਨਾਲ ਦਾ ਵੀ ਬੰਦੇ ਨੂੰ ਉਹ ਚੀਕਾਂ ਸੁਣਦੀਆਂ ਨਹੀਂ, ਪਰ ਤੁਸੀਂ ਤਾਂ ਬਹੁਤ ਉੱਚੀ ਰੌਲਾ ਪਾ ਰਹੇ ਹੋ। ਨੀਂਦ ਟੁੱਟਣ ਤੇ ਵੀ ਤੁਸੀਂ ਹਿੱਲ ਨਹੀਂ ਸਕਦੇ।
ਜੋਤਿਸ਼ 'ਚ ਇਹ ਸ਼ਨੀ ਮਹਾਰਾਜ ਦਾ ਪੀੜਤ ਪ੍ਰਭਾਵ ਹੁੰਦਾ। ਸਭ ਹੈ ਤਾਂ ਗ੍ਰਹਿਾਂ ਦਾ ਖੇਡ, ਜੋ ਸਰੀਰ ਵਿੱਚ ਅਚਾਨਕ ਜੜਤਾ ਲਿਆਉਂਦਾ ਹੈ। ਤੁਸੀਂ ਸਟਿਲ ਜੰਮ ਜਾਂਦੇ ਹੋ ਇੱਕੋ ਹੀ ਥਾਂ, ਕਿਉਂਕਿ ਉਹ ਹੌਲੀ ਗਤੀ ਦਾ ਗ੍ਰਹਿ ਹੈ। ਮੈਂ ਲੱਛਣ ਤੇ ਨਿਸ਼ਾਨੀਆਂ ਦੱਸਦਾ, ਪਛਾਣੋਗੇ? ਕਿਸ ਤਰ੍ਹਾਂ ਪਛਾਣੋਗੇ? ਰਾਤ ਦੇ ਡਰ ਨੂੰ ਪਹਿਲਾਂ ਦੇਖਣਾ ਪਏਗਾ। ਅੱਧੀ ਰਾਤ ਨੂੰ ਤੁਹਾਨੂੰ ਖਾਮੋਸ਼ੀ ਵਿੱਚ ਕਦੀ ਕਦਾਈ ਅਜੀਬ ਆਵਾਜ਼ਾਂ ਸੁਣਾਈ ਦੇਣ ਜਾਂ ਬਿਨਾਂ ਕਾਰਨ ਡਰ ਲੱਗੇ, ਇਹ ਹੁੰਦਾ ਹੈ ਰਾਹੂ ਦੀਆਂ ਨੈਗੇਟਿਵ ਤਰੰਗਾਂ ਕਰਕੇ। ਦੂਜਾ ਮੁੱਖ ਸੰਕੇਤ ਕੀ ਹੈ? ਨੀਂਦ ਦੇ ਵਿੱਚ ਚੀਕਦੇ ਆ ਜਾਂ ਥੋੜਾ ਹੋਈ ਜਿਹੀ ਲੱਗੀ ਹੈ, ਦੁੱਖ ਭਰੀ ਨੀਂਦ ਹੈ, ਡਰਾਉਣੇ ਤੇ ਤਣਾਅਪੂਰਨ ਸੁਪਨੇ ਆ ਰਹੇ ਆ, ਤੁਹਾਨੂੰ ਲਗਾਤਾਰ ਪਾਣੀ, ਹਨੇਰਾ, ਤੂਫਾਨ, ਝੱਖੜ ਜਾਂ ਆਪਣੇ ਪਿੱਛੇ ਕਿਸੇ ਅਣਜਾਣੇ ਚੀਜ਼ ਦਾ ਪਿੱਛਾ ਕਰਨ ਦੇ ਸੁਪਨੇ ਆਉਂਦੇ ਆ। ਇਹ ਸੰਕੇਤ ਹੈ ਕਿ ਤੁਹਾਡੀ ਚੰਦਰਮਾ ਦੀ ਸਥਿਤੀ ਕਮਜ਼ੋਰ ਆ, ਇਹਨੂੰ ਛਾਇਆ ਗ੍ਰਹਿ ਨਿਗਲ ਰਹੇ ਆ। ਪਛਾਣ ਦੱਸਦਾ, ਪਛਾਣੋਗੇ ਕਿਸ ਤਰ੍ਹਾਂ? ਲੱਛਣ ਜਾਂ ਨਿਸ਼ਾਨੀਆਂ ਕੀ ਆ? ਤੁਹਾਡੇ ਸਰੀਰ ਤੋਂ ਇਹ ਨਿਸ਼ਾਨੀਆਂ ਦਿਸਣਗੀਆਂ। ਸਵੇਰੇ ਉੱਠਣ ਤੇ ਵੀ ਤੁਹਾਨੂੰ ਥਕਾਵਟ ਮਹਿਸੂਸ ਹੋਣੀ ਹੈ, ਇੱਦਾਂ ਲੱਗਣਾ ਜਿੱਦਾਂ ਸਾਰੀ ਰਾਤ ਕਿਸੇ ਨੇ ਤੁਹਾਡੇ ਅੰਦਰੋਂ ਤੁਹਾਡੀ ਊਰਜਾ ਖਿੱਚ ਲਈ ਆ, ਐਨਰਜੀ ਖਿੱਚ ਲਈ ਤੇ ਤੁਸੀਂ ਇਸ ਵਕਤ ਖੋਖਲੇ ਹੋ। ਇਹ ਕੀ ਆ? ਕਰਮਿਕ ਬੋਝ ਆ, ਕਰਮਿਕ ਬਰਡਨ ਆ ਤੇ ਨੈਗੇਟਿਵ ਛਾਇਆ ਦਾ ਪ੍ਰਤੱਖ ਪ੍ਰਮਾਣ ਹੈ। ਇਹ ਦੋਵੇਂ ਸੰਕੇਤ ਖਤਰਨਾਕ ਕਿਉਂ ਮੰਨੇ ਜਾਂਦੇ ਆ? Dr 13 Kaur ਐਵੇਂ ਵੀਡੀਓ ਨਹੀਂ ਬਣਾਉਂਦੀ, ਬਹੁਤ ਬਹੁਤ ਖੋਜਬੀਨ ਕਰਕੇ ਤੁਹਾਡੇ ਤੱਕ ਟੌਪਿਕ ਲਿਆਂਦੇ ਜਾਂਦੇ ਆ। ਰਾਸ਼ੀਫਲ ਦੱਸਣਾ ਤਾਂ ਮੇਰਾ ਮਕਸਦ ਹੈ ਹੀ ਨਹੀਂ, ਨਾ ਹੀ ਮੈਂ ਇਸ ਗੱਲ 'ਚ ਇੰਟਰਸਟਿਡ ਹਾਂ। ਸੋ ਇਹ ਦੋਨੋਂ ਸੰਕੇਤ ਖਤਰਨਾਕ ਕਿਉਂ ਨੇ? ਸਾਡਾ ਇੱਕ ਪੁਰਾਣਾ ਵੈਦਿਕ ਗ੍ਰੰਥ ਹੈ ਮਾਨਸ ਤੰਤਰ, ਉਹਦੇ 'ਚ ਕਿਹਾ ਆ ਕਿ ਰਾਤ ਦੇ ਸਮੇਂ ਸਾਡੀ ਔਰਾ ਸਭ ਤੋਂ ਨਰਮ, ਸਭ ਤੋਂ ਖੁੱਲ੍ਹੀ ਹੁੰਦੀ ਆ। ਇਸ ਸਮੇਂ ਦ੍ਰਿਸ਼ਟ ਤੇ ਅਦ੍ਰਿਸ਼ਟ, ਅੱਖੀਂ ਨਜ਼ਰ ਆਉਣ ਵਾਲੀ ਤੇ ਨੰਗੀਆਂ ਅੱਖਾਂ ਨਾਲ ਨਾ ਨਜ਼ਰ ਆਉਣ ਵਾਲੀ, ਦੋਨੋਂ ਤਰ੍ਹਾਂ ਦੀਆਂ ਊਰਜਾਵਾਂ ਸਰੀਰ ਦੇ ਨਾਲ ਸੰਪਰਕ ਬਣਾਉਂਦੀਆਂ ਜਦੋਂ ਅਸੀਂ ਸਭ ਸੌਣ ਦੀ ਤਿਆਰੀ 'ਚ ਹੁੰਦੇ ਹਾਂ। ਇਹ ਦ੍ਰਿਸ਼ਟ ਅਦ੍ਰਿਸ਼ਟ ਊਰਜਾਵਾਂ ਤਲਾਸ਼ ਕਰ ਰਹੀਆਂ ਹੁੰਦੀਆਂ ਉਸ ਸਰੀਰ ਲਈ ਜਿਸ ਦੀ ਔਰਾ ਵੀਕ ਹੈ ਤੇ ਇਹ ਐਂਟਰ ਕਰ ਸਕਣ। ਤੇ ਜੇ ਸੌਣ ਵੇਲੇ ਇਹ ਦੋਨੋਂ ਸੰਕੇਤ ਆਉਣ ਲੱਗਣ, ਇਹ ਸਾਫ਼ ਚੇਤਾਵਨੀ ਹੈ ਕਿ ਘਰ ਦੇ ਵਿੱਚ ਕੋਈ ਛਾਇਆ ਰੂਪੀ ਊਰਜਾ ਚਲਚਲਿਤ ਹੋ ਰਹੀ ਹੈ, ਹੈਗੀ ਆ, ਹਰ ਹਾਲਤ ਹੈਗੀ ਆ। ਸਾਡੇ ਗ੍ਰੰਥਾਂ 'ਚ ਸਪਸ਼ਟ ਲਿਖਿਆ ਕਿ ਜਿੱਥੇ ਮਨੁੱਖ ਨੀਂਦ 'ਚ ਭਾਰ ਮਹਿਸੂਸ ਕਰੇ, ਉਹਨੂੰ ਦਬਾਅ ਪਵੇ ਜਾਂ ਲੱਗੇ ਕੋਈ ਹੈ ਉਹਦੇ ਆਲੇ ਦੁਆਲੇ ਸੱਜੇ ਖੱਬੇ, ਤਾਂ ਉੱਥੇ ਸਥਾਨ ਦੀ ਊਰਜਾ ਦਾ ਤੁਰੰਤ ਸ਼ੁੱਧੀਕਰਨ ਕਰਨਾ ਚਾਹੀਦਾ। ਇਹ ਚੀਜ਼ਾਂ ਬਹੁਤ ਮਾੜੀਆਂ ਹੁੰਦੀਆਂ। ਜੇ ਇੱਕ ਵਾਰੀ ਤੁਹਾਡੀ ਬਾਡੀ ਨੂੰ, ਤੁਹਾਡੇ ਸਰੀਰ ਨੂੰ ਇਹਨਾਂ ਨੇ ਕੈਰੀ ਕਰ ਲਿਆ, ਘਰ ਅੰਦਰ ਬਣਾ ਲਿਆ, ਤਦ ਫਿਰ ਤੁਹਾਡਾ ਰੱਬ ਰਾਖਾ। ਕਿਹੜੇ ਘਰਾਂ 'ਚ ਇਹ ਜ਼ਿਆਦਾ ਹੁੰਦਾ?
ਸਾਰੇ ਘਰ ਪ੍ਰਭਾਵਿਤ ਨਹੀਂ ਹੁੰਦੇ, ਤੁਹਾਡੇ ਮੇਰੇ ਕਿਸੇ ਦਾ ਘਰ ਹੋ ਸਕਦਾ ਜਿੱਥੇ ਨਾ ਰੌਸ਼ਨੀ ਬਹੁਤ ਘੱਟ ਹੁੰਦੀ ਹੈ। ਮੇਰੀ ਇੱਕ ਬੇਨਤੀ ਹੈ, ਸੰਧਿਆ ਵੇਲੇ ਆਪਣੇ ਪੂਰੇ ਘਰ ਦੇ ਹਰੇਕ ਕੋਨੇ 'ਚ ਬਲਬ ਔਨ ਕਰਿਆ ਕਰੋ, ਕਿਤੇ ਨਹੀਂ ਬਿੱਲ ਆਉਂਦਾ। Lights on 15 minute minimum, main ਤਾਂ ਜਗਦੀ ਰਹਿਣੀ ਹੈ, ਅਦਰਵਾਈਜ਼ ਜਿਹੜੇ ਹਨੇਰੇ ਕੋਣੇ ਨੇ ਉਹ ਖਤਰਨਾਕ ਹੁੰਦੇ ਆ, ਰਾਹੂ ਦਾ ਵਾਸ ਹੋ ਜਾਂਦਾ ਉੱਥੇ। ਸੋ ਜਿੱਥੇ ਸੂਰਜ ਦੀ ਰੋਸ਼ਨੀ ਘੱਟ ਪੈਂਦੀ ਹੈ, ਜਿੱਥੇ ਪੁਰਾਣਾ ਸਮਾਨ, ਕਲਟਰ ਢੇਰ ਲੱਗਿਆ ਪਿਆ, ਕੁਆੜਖਾਨਾ, ਉੱਥੇ ਇਹ ਚੀਜ਼ਾਂ ਪਸੰਦ ਆ ਉਹਨਾਂ ਨੂੰ। ਜਿੱਥੇ ਘਰ ਦਾ ਊਰਜਾ ਦਰਵਾਜ਼ਾ ਜਾਮ ਹੈ, ਜਿੱਥੇ ਪੂਰਬ ਦਿਸ਼ਾ ਗੰਧਲੀ ਹੈ ਤੁਹਾਡੀ, ਜਿੱਥੇ ਰਾਤ ਸਮੇਂ ਬਹੁਤ ਡੂੰਘਾ ਬਲਬ ਆਫ ਨਹੀਂ ਰੱਖਣਾ, ਮੈਂ ਦੱਸਾਂਗੀ ਕਿਹੜਾ ਬਲਬ ਤੁਸੀਂ ਕਮਰੇ 'ਚ ਜਗਾਉਣਾ ਹੈ। ਜਿੱਥੇ ਘਰ ਦੇ ਵਿੱਚ ਦੁੱਖ, ਡਰ ਜਾਂ ਤਣਾਅ ਹੀ ਰਹਿੰਦਾ ਹੋਵੇ, ਸਾਰਾ ਦਿਨ ਕਲਾ ਕਲੇਸ਼। ਇਹ ਸਭ ਵੈਦਿਕ ਜਿਹੜੇ ਵਾਸਤੂ ਕਾਰਨ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ। ਫਿਰ ਕਿੱਦਾਂ ਪਤਾ ਲੱਗੇ ਕਿ ਇਹ ਸੰਕੇਤ ਸਿਰਫ ਨੀਂਦ ਦੀ ਪ੍ਰਕਿਰਿਆ ਨਹੀਂ ਹੈ? ਅਸੀਂ ਇਹ ਨਾ ਕਹਿ ਕੇ ਛੱਡ ਦਈਏ ਕਿ ਨੀਂਦ 'ਚ ਇੱਦਾਂ ਹੋਇਆ, ਦਿਨ ਵੇਲੇ ਵੀ ਇਹ ਸਭ ਕੁਝ ਚੱਲ ਰਿਹਾ। ਇਹ ਸਧਾਰਨ ਜਿਹਾ ਇੱਕ ਨਿਯਮ ਅਪਣਾ ਲਓ ਕਿ ਜੇ ਇਹ ਘਟਨਾ ਮਹੀਨੇ 'ਚ ਤੁਹਾਨੂੰ 2 ਵਾਰ ਜਾਂ ਉਸ ਤੋਂ ਵੱਧ ਵਾਰ ਦਬਾਅ ਪੈਂਦਾ ਜਿਹੜਾ, ਜਾਂ ਫੀਲਿੰਗ ਕੋਈ ਆਉਂਦੀ ਹੈ, ਜੇ ਇੱਕ ਮਹੀਨੇ 'ਚ 2 ਵਾਰ ਜਾਂ ਇਸ ਤੋਂ ਵੱਧ ਵਾਰ ਹੋ ਜਾਏ, ਖਾਸ ਕਰਕੇ 3-4 ਰਾਤਾਂ ਤੱਕ, ਤਾਂ ਇਹ ਸਰੀਰ ਦੀ ਨਹੀਂ, ਇਹ ਤੁਹਾਨੂੰ ਪਰਛਾਵੇਂ ਦੀ ਪਕੜ ਹੈ, ਉਪਰੀ ਛਾਇਆ। ਜੇ ਮਹਿਸੂਸ ਰਾਤ ਦੇ ਫਿਰ 2 ਤੋਂ 4 ਵਜੇ, ਬੇਸ਼ੱਕ ਅੰਮ੍ਰਿਤ ਵੇਲਾ ਹੈ, ਕਲਯੁੱਗ ਆ, ਇਹਨਾਂ ਚੀਜ਼ਾਂ 'ਤੇ ਉਸ ਵੇਲੇ ਦਾ ਅਸਰ ਨਹੀਂ ਹੈ। ਸੋ 2 ਤੋਂ 4 ਵਜੇ ਦਾ ਟਾਈਮ ਬਹੁਤ ਅਹਿਮ ਹੈ ਇਹਨਾਂ ਨੂੰ। ਇਹਨੂੰ ਕੀ ਕਹਿੰਦੇ ਆ? ਊਰਜਾ ਬਿੰਦੂ। ਇਹ ਊਰਜਾ ਬਿੰਦੂ ਦਾ ਸਮਾਂ ਹੈ। ਇਸ ਵੇਲੇ ਜੇ ਛਾਇਆ ਸੰਪਰਕ ਹੋ ਜਾਏ ਤਾਂ ਸਰੀਰ ਇਹਨੂੰ ਸਪਸ਼ਟ ਝਟਕੇ, ਭਾਰ ਜਾਂ ਬਿਨਾਂ ਕਾਰਨ ਡਰ ਦੇ ਰੂਪ ਵਿੱਚ ਮਹਿਸੂਸ ਕਰ ਲੈਂਦਾ। ਕਈ ਵਾਰੀ ਅਸੀਂ ਕਹਿੰਦੇ ਵੀ ਹਾਂ ਕਿ ਚੜ੍ਹ ਗਿਆ ਸੀ ਦਿਨ, ਮੈਨੂੰ ਪਾਠ ਦੀ ਆਵਾਜ਼ ਵੀ ਸੁਣ ਰਹੀ ਆ, ਮੰਦਰ 'ਚ ਚੱਲ ਰਿਹਾ ਕੀਰਤਨ ਜਾਂ ਕਿਸੇ ਵੀ ਧਰਮ ਸਥਾਨ 'ਚ ਮੈਂ ਸੁਣ ਤਾਂ ਰਹੀ ਹਾਂ, ਪਰ ਮੈਂ ਹਿੱਲ ਨਹੀਂ ਪਾ ਰਹੀ ਕਿਉਂਕਿ ਮੈਨੂੰ ਦਬਾਅ ਪਿਆ ਹੋਇਆ। ਮਨ ਤੰਤਰ ਕੰਬਦਾ ਕਿਉਂ ਸਾਡਾ? ਜਦੋਂ ਨੈਗੇਟਿਵ ਛਾਇਆ ਮਨ ਦੇ ਸੂਖਮ ਤੰਤਰ ਨੂੰ ਟੱਚ ਕਰ ਲੈਂਦੀ, ਛੂਹ ਲੈਂਦੀ, ਤਾਂ ਸਰੀਰ ਆਪਣੀ ਰੱਖਿਆ ਲਈ ਅਚਾਨਕ ਕੰਬਣ ਲੱਗ ਪੈਂਦਾ। ਦੇਖ ਲਓ, ਇਹ ਸਰੀਰ ਦਾ ਸੰਕੇਤ ਨਹੀਂ ਹੁੰਦਾ, ਇਹ ਤੁਹਾਡੀ ਔਰਾ ਕੰਬ ਰਹੀ ਹੈ, ਇਹ ਔਰਾ ਦੀ ਚੇਤਾਵਨੀ ਹੈ। ਅਥਰਵਵੇਦ ਵਰਗਾ ਵੱਡਾ ਗ੍ਰੰਥ, ਉਹਦੇ 'ਚ ਦਰਜ ਹੈ ਕਿ ਜਦੋਂ ਮਨੁੱਖ ਬਿਨਾਂ ਕਾਰਨ ਕੰਬਣ ਲੱਗ ਪਏ, ਉਸ ਦੇ ਚੱਕਰਾਂ ਦੇ ਜਿਹੜੇ ਸਾਡੇ 7 ਚੱਕਰ ਹੈ, ਉਹਦੇ ਚਾਰੇ ਪਾਸੇ ਕੋਈ ਨਾ ਕੋਈ ਅਦ੍ਰਿਸ਼ਟ ਸਪਰਸ਼ ਲਹਿਰ ਰਿਹਾ ਹੈ, ਐਂਟਰ ਕਰਨ ਦੀ ਕੋਸ਼ਿਸ਼ 'ਚ ਹੁੰਦਾ ਨਾ, ਤੁਹਾਡਾ ਗੇਟ ਹਲਕਾ ਜਿਹਾ ਖੁੱਲ੍ਹਾ ਰਹਿ ਗਿਆ, ਕੋਈ ਵੀ ਵੜ ਸਕਦਾ। ਬਿਲਕੁਲ ਉਹੀ ਪੋਜੀਸ਼ਨ ਸਾਡੇ ਸਰੀਰ ਦੀ ਹੈ। ਸਾਡੇ ਸਰੀਰ ਦੀ ਔਰਾ ਕਿਤਿਓਂ ਵਿਰਲ ਦੇ ਦੇ, ਉਹਨਾਂ ਵਿਰਲਾਂ ਚੋਂ ਇਹ ਦਾਖਲ ਹੋ ਜਾਂਦੇ ਆ। ਦੋ ਤਿੰਨ ਵੀਡੀਓ ਮੈਂ ਬਣਾਈਆਂ ਹੋਈਆਂ, ਪਿੱਛੇ ਜਾ ਕੇ 2-3 ਮਹੀਨੇ ਪੁਰਾਣੀਆਂ ਦੇਖ ਲਿਆ ਕਰੋ। ਅੱਛਾ, ਕੀ ਇਹ ਦੋ ਸੰਕੇਤ ਹਰ ਕਿਸੇ ਨੂੰ ਆਉਂਦੇ ਆ ਜੋ ਮੈਂ ਦੱਸ ਚੁੱਕੀ ਹਾਂ? ਨਹੀਂ, ਸਿਰਫ ਉਹਨਾਂ ਨੂੰ ਆਉਣਗੇ ਜਾਂ ਉਹੀ ਇਹ ਨਿਸ਼ਾਨੀਆਂ ਪਛਾਣ ਸਕਣਗੇ ਜਿਨ੍ਹਾਂ ਦੀ ਔਰਾ ਨਰਮ ਹੈ, ਸੂਖਮ ਹੈ, ਜਾਂ ਜਿਨ੍ਹਾਂ ਦਾ ਮਨ ਤਣਾਅ ਦੇ ਨਾਲ ਕਮਜ਼ੋਰ ਹੈ, ਬਹੁਤ ਡਿਪਰੈਸ਼ਨ 'ਚ ਰਹਿੰਦੇ ਆ, ਜਾਂ ਘਰ ਦੀ ਦੱਖਣ ਦਿਸ਼ਾ 'ਚ ਨਾ ਕਿਤੇ ਨਾ ਕਿਤੇ ਤੁਹਾਡੇ ਐਨਰਜੀ ਰੁਕੀ ਪਈ ਹੈ। ਜਿੱਥੇ ਮਨੁੱਖ ਥੱਕ ਕੇ ਸੌਂ ਗਿਆ, ਉੱਥੇ ਛਾਇਆ ਸ਼ਕਤੀਆਂ ਬਹੁਤ ਵੱਧ ਚੁਸਤ ਰਹਿੰਦੀਆਂ ਕਿ ਇਹਨੂੰ ਅਸੀਂ ਘੇਰਨਾ। ਮੇਰੇ ਮਨ 'ਚ ਅਗਲਾ ਸਵਾਲ ਪੈਦਾ ਹੋ ਗਿਆ ਕਿ ਸਾਰੇ ਲੱਛਣ ਜੇ ਇਕੱਠੇ ਹੋਣ ਤਾਂ ਫਿਰ ਬੰਦਾ ਕਰੇ ਕੀ? ਕਿਉਂਕਿ ਲੋਕਾਂ ਨੇ ਤਾਂ ਲੁੱਟਣਾ ਤੁਹਾਨੂੰ। ਤੁਸੀਂ ਕੀ ਕਰਨਾ, ਘਰ ਦੀ ਉੱਤਰ ਪੂਰਬ ਦਿਸ਼ਾ ਨੂੰ ਸ਼ੁੱਧ ਕਰਨਾ। ਉੱਤਰ ਪੂਰਬ ਦਿਸ਼ਾ ਸਾਫ਼ ਸੁਥਰੀ, ਨੀਟ ਐਂਡ ਕਲੀਨ। ਰਾਤ ਦੇ ਸਮੇਂ ਕਮਰਿਆਂ ਦੇ ਅੰਦਰ ਹਲਕੀ ਨੀਲੀ ਲਾਈਟ ਚਲਾਇਆ ਕਰੋ, ਲਾਈਟ ਸ਼ੇਡ ਨੀਲੀ, ਜ਼ੀਰੋ ਦਾ ਬਲਬ। ਸੌਣ ਦੇ ਥਾਂ ਤੇ ਕੋਣਾ ਘਰ ਦਾ, ਚਾਰ ਕੋਣੇ ਆ, ਕੋਈ ਵੀ ਗੰਦਾ ਨਹੀਂ ਹੋਣਾ ਚਾਹੀਦਾ, ਕੋਈ ਕਲਟਰ ਬਹੁਤਾ ਨਹੀਂ ਹੋਣਾ ਚਾਹੀਦਾ। ਮੱਥੇ ਦੇ ਉੱਤੇ ਹਮੇਸ਼ਾ ਠੰਡੇ ਪਾਣੀ ਦੇ ਨਾਲ ਆਪਣੀਆਂ ਉਂਗਲਾਂ ਗਿੱਲੀਆਂ ਕਰਕੇ ਲਗਾ ਲਓ, ਸੌਵੋ ਉਸ ਵੇਲੇ। ਨਹੀਂ ਆ ਹਿੰਮਤ ਆ ਤਾਂ ਫਿਰ ਪੰਜ ਇਸ਼ਨਾਨਾ ਕਰ ਲਓ। ਰਾਤ ਸੌਣ ਤੋਂ ਪਹਿਲਾਂ 15-16 ਮਿੰਟ ਸ਼ਾਂਤ ਬੈਠੋ, ਮੈਡੀਟੇਟ ਕਰੋ ਤੇ ਸੌਣ ਵਾਲੇ ਕਮਰੇ 'ਚ ਜੁੱਤੀ ਕੋਈ ਨਹੀਂ ਅੰਦਰ ਆਉਣੀ ਚਾਹੀਦੀ, ਬਾਹਰ ਰੱਖੋ ਇੱਦਾਂ ਦਾ ਨੈਗੇਟਿਵ ਐਨਰਜੀ ਨਾਲ ਭਰਿਆ ਸਮਾਨ। ਮੈਂ ਉਪਾਅ ਦੱਸਣ ਲੱਗੀ ਹਾਂ। ਸੌਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਪਿੱਤਲ ਦਾ ਭਾਂਡਾ ਲੈ ਲਓ, ਉਹਦੇ 'ਚ ਸਾਫ਼ ਪਾਣੀ ਭਰ ਲਓ ਤੇ ਉਹਦੇ ਵਿੱਚ 3 ਦਾਣੇ ਗਿਣ ਕੇ ਅਖੰਡਿਤ ਕਾਲੇ ਤਿਲ ਪਾ ਦਿਓ। ਇਸ ਗੜਵੀ ਜਾਂ ਇਸ ਭਾਂਡੇ ਨੂੰ ਆਪਣੇ ਸੌਣ ਵਾਲੇ ਕਮਰੇ ਦੇ ਉੱਤਰ ਪੂਰਬ ਕੋਣੇ 'ਚ ਰੱਖਣਾ ਕਮਰੇ 'ਚ। ਸਵੇਰੇ ਉੱਠ ਕੇ ਇਸ ਪਾਣੀ ਨੂੰ ਬਾਹਰ ਮਿੱਟੀ ਵੱਲ ਰੋੜ੍ਹ ਆਓ, ਸਿੱਟ ਦਿਓ ਕੱਚੀ ਮਿੱਟੀ 'ਤੇ। ਇੱਦਾਂ ਕਰਨ ਦੇ ਨਾਲ ਇਹ ਨੈਗੇਟਿਵ ਛਾਇਆ ਦੇ ਸਾਰੇ ਸੰਪਰਕ ਤੰਤਰ ਜਿਹੜੇ ਆ ਉਹ ਤੁਰੰਤ ਕਾਟ ਕੱਟ ਜਾਏਗੀ ਤੇ ਔਰਾ ਰਾਤ ਨੂੰ ਆਉਣ ਵਾਲੀ ਰਾਤ ਸੁਰੱਖਿਅਤ ਰੱਖੇਗੀ। ਜੇ ਤੁਸੀਂ ਰਾਤ ਵੇਲੇ ਦੋ ਸੰਕੇਤ ਜਿੱਦਾਂ ਭਾਰ ਪੈ ਗਿਆ, ਦਬਾਅ ਪੈ ਗਿਆ ਤਾਂ ਜਾਂ ਤੁਹਾਡਾ ਸਰੀਰ ਕੰਬਣ ਲੱਗ ਪਿਆ, ਜੇ ਤੁਸੀਂ ਲਗਾਤਾਰ ਮਹਿਸੂਸ ਕਰ ਰਹੇ ਹੋ ਤਾਂ ਇਹ ਸਧਾਰਨ ਨਹੀਂ ਹਨ। ਪਲੀਜ਼, ਮੈਂ ਐਵੇਂ ਵੀਡੀਓ ਨਹੀਂ ਬਣਾਈ, ਸੁਚੇਤ ਹੋ ਜਾਓ। ਇਹ ਛਾਇਆ ਸੰਕੇਤ ਹਨ। ਆਪਣੇ ਘਰ ਦੀ ਊਰਜਾ, ਆਪਣੀ ਔਰਾ ਤੇ ਆਪਣੀ ਨੀਂਦ ਦੀ ਰੱਖਿਆ ਖੁਦ ਕਰਨੀ ਸਿੱਖ ਲਓ। ਉਹ ਰੁਕੋ ਜਰਾ, ਚੱਲਿਓ ਉੱਠ ਕੇ, ਕਾਹਲੀ ਨਾ ਕਰੋ।
ਮੈਨੂੰ ਤੁਹਾਡੇ ਸਭ ਦੀ ਬਹੁਤ ਚਿੰਤਾ ਹੈ, ਇਹਦੇ ਲਈ ਹੋਰ ਸਰਬ ਸਾਂਝੇ ਵੈਦਿਕ ਉਪਾਅ ਵੀ ਲੈ ਲਓ, ਲਿਖ ਲਓ, ਨੋਟ ਕਰ ਲਓ, ਤੁਸੀਂ ਇਹ ਕਰਨੇ ਆ, ਬਹੁਤ ਜ਼ਰੂਰੀ ਹੈ। ਜਿਨ੍ਹਾਂ ਨੂੰ ਇਹ ਦੋ ਲੱਛਣ, ਦੋ ਨਿਸ਼ਾਨੀਆਂ ਮਹਿਸੂਸ ਹੋਣ, ਫਜ਼ੂਲ 'ਚ ਬਾਹਰ ਪੈਸੇ ਨਾ ਲੁਟਾਇਆ ਕਰੋ। ਮੈਂ ਤੁਹਾਡੇ ਪੈਸੇ ਬਚਾਉਣੇ ਆ। ਇਹ ਜਿਹੜੇ ਮੈਂ ਉਪਾਅ ਦੱਸਣ ਲੱਗੀ ਹਾਂ, ਇਹ ਸਾਰੇ ਹੀ 100% ਕਾਰਗਰ ਆ। ਕਿਸੇ ਰਾਸ਼ੀ ਵਾਲੇ ਕਰ ਲਓ, ਕੋਈ ਕਰ ਲੈ, ਸਭ 'ਤੇ ਲਾਗੂ ਹੁੰਦਾ ਹੈ। ਨੈਗੇਟਿਵ ਛਾਇਆ ਤੋਂ ਬਚਣ ਲਈ ਕਿਸੇ ਵੀ ਰਾਸ਼ੀ ਵਾਲਾ ਵਿਅਕਤੀ ਹੇਠਾਂ ਦਿੱਤਾ ਉਪਾਅ ਜਿਹੜਾ ਉਹ ਕਰ ਸਕਦਾ। ਪਹਿਲਾਂ ਤਾਂ ਤੁਸੀਂ ਸ਼ਨੀ ਤੇ ਰਾਹੂ ਦੀ ਸ਼ਾਂਤੀ ਕਰਨੀ ਹੈ। ਹਰ ਸ਼ਨੀਵਾਰ ਸ਼ਾਮ ਨੂੰ ਓਮ ਪ੍ਰਾਮ ਪ੍ਰੀਮ ਪ੍ਰੋਮ ਸਹਿ ਸ਼ਨਿਸ਼ਚਰਾਏ ਨਮः, YouTube ਤੋਂ ਦੇਖ ਲਓ, ਮੰਤਰ ਨੋਟ ਕਰ ਲਈਦਾ ਹੁੰਦਾ, Google ਤੋਂ ਦੇਖ ਲਓ, ਲਿਖ ਲਓ ਕਾਪੀ ਤੇ, ਇੱਕ ਮਾਲਾ ਜ਼ਰੂਰ ਕੱਢੋ ਹਰ ਸ਼ਨੀਵਾਰ। ਸ਼ਨੀ ਤੇ ਰਾਹੂ ਸ਼ਾਂਤ ਹੋਣਗੇ। ਨੈਗੇਟਿਵ ਕਲੀਅਰਿੰਗ ਕਰਨੀ ਹੈ ਜੀ, ਨਕਾਰਾਤਮਕ ਕਲੀਅਰਿੰਗ ਕਰਨੀ ਹੈ। ਹਰ ਰੋਜ਼ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਹੇਠਾਂ ਹਨੂਮਾਨ ਚਾਲੀਸਾ ਰੱਖ ਕੇ ਸੌਵੋ। ਛੋਟੀ ਜਿਹੀ ਬੁੱਕਲੇਟ ਆਉਂਦੀ ਹੈ। ਜਾਂ ਫਿਰ ਨਾਲ ਹੀ ਇਹਦੇ ਨਾਲ ਕੋਈ ਫਰਕ ਨਹੀਂ ਪੈ ਰਿਹਾ, ਇੱਕ ਕੱਚ ਦੀ ਕੌਲੀ ਲੈ ਲਓ, ਕੱਚ ਦਾ ਕੱਪ ਹੀ ਲੈ ਲਓ, ਟਰਾਂਸਪੇਰੈਂਟ ਜਿਹੜਾ ਹੁੰਦਾ, ਉਹਦੇ 'ਚ ਲੂਣ ਰੱਖਣਾ, ਨਮਕ। ਸਵੇਰੇ ਇਸ ਨਮਕ ਨੂੰ ਤੁਸੀਂ ਟਾਇਲਟ 'ਚ ਫਲੱਸ਼ ਕਰ ਦੇਣਾ। ਇੱਕ ਹੋਰ ਤੀਜਾ ਉਪਾਅ, ਦਵਾਦਸ਼ ਭਾਵ, ਭਾਵ ਜਨਮ ਪੱਤਰੀ ਦਾ 12ਵੇਂ ਭਾਵ ਨੂੰ ਸ਼ਕਤੀ ਦੇਣੀ ਹੈ। ਜਨਮ ਪੱਤਰੀ ਨਹੀਂ ਹੈ, ਕੋਈ ਗੱਲ ਨਹੀਂ, ਪਰ ਲੱਛਣ ਤਾਂ ਮਹਿਸੂਸ ਹੋ ਗਿਆ ਨਾ ਕਿ ਇਹ ਮੇਰੇ ਨੇ। ਸੋ ਸੌਣ ਤੋਂ ਪਹਿਲਾਂ ਹਮੇਸ਼ਾ ਆਪਣੇ ਇਸ਼ਟ ਦੇਵ ਨੂੰ ਯਾਦ ਕਰਨਾ, ਜਿਹੜੇ ਵੀ ਧਰਮ ਦੇ ਹੋ, ਜਿਹੜੇ ਵੀ ਕੌਮ ਦੇ ਹੋ, ਤੇ ਬੈੱਡਰੂਮ ਦੇ ਵਿੱਚ ਹਲਕੀ ਧੂਫ ਜਲਾਉਣੀ ਆ, ਜਲਾ ਕੇ ਪਹਿਲਾਂ ਬਾਹਰ ਕੱਢ ਦੇਣੀ ਆ, ਇੱਕ ਵਾਰ ਘੁਮਾ ਦਿਓ। ਮੈਂ ਤੁਹਾਨੂੰ ਪੁੱਛਣ ਲੱਗੀ ਹਾਂ ਕਿ ਤੁਸੀਂ ਇਹਨਾਂ ਦੋਨਾਂ ਸੰਕੇਤਾਂ ਚੋਂ ਸਭ ਤੋਂ ਜ਼ਿਆਦਾ ਕੀ ਮਹਿਸੂਸ ਕੀਤਾ ਤੇ ਕੀ ਤੁਸੀਂ ਪਹਿਲਾਂ ਹੀ ਕੋਈ ਵੈਦਿਕ ਉਪਾਅ ਕਰ ਵੀ ਰਹੇ ਹੋ ਜਾਂ Dr 13 Kaur ਦੇ ਦੱਸਣ ਤੋਂ ਬਾਅਦ ਲੱਛਣ ਪਛਾਣੇ ਤੇ ਫਿਰ ਉਪਾਅ ਕਰਨਾ ਸ਼ੁਰੂ ਕਰੋਗੇ? ਕਮੈਂਟ 'ਚ ਪਲੀਜ਼ ਮੈਨੂੰ ਜ਼ਰੂਰ ਦੱਸਿਓ। ਜੇ ਇਹ ਵੀਡੀਓ ਗਿਆਨਮਈ ਲੱਗੀ, ਗਿਆਨਵਰਧਕ ਲੱਗੀ, ਤੁਹਾਨੂੰ ਲਾਭਦਾਇਕ ਲੱਗੀ ਆ, ਕਿਰਪਾ ਕਰਕੇ ਇਹਨੂੰ ਪਸੰਦ ਕਰ ਲਓ, ਸਾਂਝੀ ਕਰ ਲਓ, ਟਿੱਪਣੀ ਕਰਕੇ ਦੱਸੋ ਕਿ ਤੁਸੀਂ ਅੱਜ ਰਾਤ ਇਹ ਉਪਾਅ ਕਰਨ ਜਾ ਰਹੇ ਹੋ ਜਾਂ ਨਹੀਂ। ਜ਼ਰੂਰੀ ਨਹੀਂ ਇਹ ਸਮੱਸਿਆ ਤੁਹਾਨੂੰ ਹੋਵੇ, ਜ਼ਰੂਰੀ ਨਹੀਂ ਇਹ ਨਿਸ਼ਾਨੀਆਂ ਤੁਹਾਡੇ ਅੰਦਰ ਹੋਣ, ਤੁਹਾਡੇ ਪਰਿਵਾਰਕ ਮੈਂਬਰਾਂ ਨਾਲ ਤਾਂ ਨਹੀਂ ਅਜਿਹਾ ਹੋ ਰਿਹਾ, ਖਾਸ ਕਰਕੇ ਬੱਚਿਆਂ ਨੂੰ ਜ਼ਰੂਰ ਪੁੱਛੋ। ਮੇਰੇ ਚੈਨਲ ਨਾਲ ਜੁੜੋ, ਹਾਈਪ ਚੋਣ ਨੂੰ ਦਬਾਓ। ਰੱਬ ਤੁਹਾਡੀ ਰਾਤ ਸੁਰੱਖਿਅਤ ਤੇ ਸ਼ਾਂਤ ਰੱਖੇ। ਮਿਲਾਂਗੇ ਕੱਲ੍ਹ। Till then, bye bye.